होले मोहल्ले के अवसर पर अमृतसर कोट खालसा स्थित गुरुद्वारा बोहड़ी साहब में 6 मार्च से 16 मार्च तक 251 श्री अखंड पाठ साहिब के पाठ करवाए जाएंगे और भोग डाले जाएंगे। इस संबंध में एक विशाल नगर कीर्तन गुरुद्वारा साहिब से पांच प्यारों की अगुवाई में निकाला गया। इस नगर कीर्तन का सारे रास्ते फूलों से स्वागत किया गया। गुरुद्वारा कमेटी के प्रधान सुरिंदर सिंह ने बताया, हर वर्ष की तरह इस वर्ष भी गुरुद्वारा साहिब में होले मोहल्ले का पर्व बड़ी धूमधाम से मनाया जा रहा है। अमृतसर से सतबीर और जतिन की रिपोर्ट।
ਭਾਈ ਪਤ ਕੋਈ ਭਗਤਾਂ ਕੈ ਪ੍ਰਕਾਰ ਸੱਚਾ ਹਰ ਗੁਣ ਸਦਾ ਵਖਾਣੇ।
ਪਰਮਿੰਦਰ ਸਿੰਘ ਸੰਧੂ, ਸਕੱਤਰ ਗੁਰਦੁਆਰਾ ਬੋਹੜੀ ਸਾਹਿਬ, ਜੋ ਕਿ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਜੋ ਕਿ ਇਸ ਵਾਰ 86ਵਾਂ ਹੋਲਾ ਮਹੱਲਾ ਹੈ, ਜੋ 6 ਤਰੀਕ ਵਾਲੇ ਦਿਨ ਤੋਂ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੀ ਲੜੀ ਆਰੰਭ ਹੋਈ ਸੀ, ਜਿਨ੍ਹਾਂ ਦੇ 8 ਤਰੀਕ ਨੂੰ ਕੱਲ੍ਹ ਭੋਗ ਪਏ ਹਨ। ਕੱਲ੍ਹ 51 ਫਿਰ ਅਖੰਡ ਪਾਠ ਸਾਹਿਬ ਆਰੰਭ ਹੋਏ ਹਨ, ਜਿਨ੍ਹਾਂ ਦੇ ਕੱਲ੍ਹ 10 ਤਰੀਕ ਵਾਲੇ ਦਿਨ ਭੋਗ ਪੈਣੇ ਹਨ। ਇਸੇ ਤਰ੍ਹਾਂ ਹੀ ਨਿਰੰਤਰ ਪੰਜ ਲੜੀਆਂ ਜਿਹੜੀਆਂ ਚੱਲਣੀਆਂ ਹਨ। ਇਹ ਗੁਰੂ ਮਹਾਰਾਜ ਦੀ ਇੰਨੀ ਅਪਾਰ ਕਿਰਪਾ ਹੈ ਕਿ ਜਿਹੜੇ ਕੋਲ ਸਾਡੇ ਕੋਲ ਮਾਇਆ ਆਈ ਹੈ, ਉਹ ਫਿਰ ਵੱਧ ਹੈ। ਫਿਰ ਅਸੀਂ ਛੇਵੀਂ ਲੜੀ ਦਾ ਪ੍ਰਬੰਧ ਕਰਕੇ ਉਹ ਛੇਵੀਂ ਲੜੀ ਜਿਹੜੀ ਚਲਾ ਦੇਣੀ ਹੈ। ਸੋ ਫਿਰ ਬਾਕੀ ਜਿਹੜੇ ਹੈ ਅਖੰਡ ਪਾਠ ਸਾਹਿਬ ਇਸੇ ਤਰ੍ਹਾਂ ਨਿਰੰਤਰ ਚੱਲਦੇ ਰਹਿਣਗੇ। ਸੋ ਉਸੇ
ਮੈਂ ਸੁਰਿੰਦਰ ਸਿੰਘ, ਮੁੱਖ ਸੇਵਾਦਾਰ, ਗੁਰਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ। ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਹੋਲਾ ਮਹੱਲਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ ਔਰ ਇਸ ਵਾਰ 86ਵਾਂ ਹੋਲਾ ਮਹੱਲਾ ਗੁਰੂ ਮਹਾਰਾਜ ਦੀ ਕਿਰਪਾ ਦਾ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ 6 ਮਾਰਚ ਤੋਂ 51 ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਗਈ ਸੀ, ਜਿਸ ਦੇ 8 ਤਰੀਕ ਨੂੰ ਸੰਪੂਰਨ ਭੋਗ ਪਏ ਔਰ ਉਹ 51 ਸ੍ਰੀ ਅਖੰਡ ਪਾਠ ਸਾਹਿਬ ਫੇਰ ਆਰੰਭ ਕੀਤੇ ਗਏ ਔਰ ਇਹ ਇਸੇ ਤਰ੍ਹਾਂ ਲੜੀਆਂ 16 ਮਾਰਚ ਤੱਕ ਚੱਲਣੀਆਂ, ਜਿਸ ਵਿੱਚ 255 ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਹੈ, ਉਹਨਾਂ ਦੀ ਸੰਪੂਰਨਤਾ ਹੋਣੀ ਹੈ। ਔਰ ਉਸੇ ਹੋਲੇ ਮਹੱਲੇ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਬੋਹੜੀ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਹੈ, ਜਿਸ ਵਿੱਚ ਇਲਾਕੇ ਦੀਆਂ, ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਜਿਹੜੀਆਂ ਹੈ, ਉਹ ਆਪਣਾ ਯੋਗਦਾਨ ਪਾ ਰਹੀਆਂ ਹੈ। ਔਰ ਇਹ ਨਗਰ ਕੀਰਤਨ ਗੁਰਦੁਆਰਾ ਬੋਹੜੀ ਸਾਹਿਬ ਤੋਂ ਚੱਲ ਕੇ ਗੁਰੂ ਕੀ ਵਡਾਲੀ, ਬਾਬਾ ਸ਼ਹੀਦਾਂ ਤੋਂ ਹੁੰਦੇ ਹੋਏ ਜਨਮ ਸਥਾਨ ਔਰ ਫਿਰ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰੇ ਤੋਂ ਹੁੰਦੇ ਹੋਏ ਛੇਹਰਟਾ ਸਾਹਿਬ ਗੁਰਦੁਆਰੇ ਸਾਹਿਬ ਕੇ ਨਤਮਸਤਕ ਹੋਣਾ ਹੈ। ਔਰ ਉਸ ਤੋਂ ਚੱਲਦਿਆਂ ਛੇਹਰਟਾ ਸਾਹਿਬ ਬਾਜ਼ਾਰ ਔਰ ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਔਰ ਇਸੇ ਤਰ੍ਹਾਂ ਇਹ ਨਗਰ ਕੀਰਤਨ ਜਿਹੜਾ ਹੈ, ਇਹ ਹਰੀਪੁਰੇ ਤੋਂ ਹੁੰਦਾ ਹੋਇਆ ਗੁਰੂ ਨਾਨਕਪੁਰੇ ਤੋਂ ਔਰ ਕੋਟ ਖਾਲਸਾ ਦੇ ਵਿੱਚ ਨਗਰ ਚੋਂ ਹੋ ਕੇ ਤੇ ਸ਼ਾਮ ਨੂੰ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਸਮਾਪਤ ਹੋਵੇਗਾ। ਔਰ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਨਗਰ ਕੀਰਤਨ ਵਿੱਚ ਆਪਣੀ ਹਾਜ਼ਰੀ ਭਰ ਕੇ ਬਾਣੀ ਔਰ ਬਾਣੀ ਨਾਲ ਜੁੜ ਕੇ ਆਪਣਾ ਜਿਹੜਾ ਹੈ ਉਹ ਸਮਾਂ ਇਸ ਵਿੱਚ ਦਈਏ, ਤਾਂ ਕਿ ਜਿਹੜਾ ਸਾਡਾ ਮਨੁੱਖਾ ਜਨਮ ਹੈ, ਸਾਡਾ ਇਹ ਦਿੱਤਾ ਹੋਇਆ ਸਮਾਂ ਜਿਹੜਾ ਲੇਖੇ ਲੱਗ ਸਕੇ ਔਰ ਆਪਾਂ ਆਪਣਾ ਜਿਹੜਾ ਇਹ ਮਨੁੱਖਾ ਜੀਵਨ ਹੈ ਉਸ ਨੂੰ ਸਫਲਾ ਕਰ ਸਕੀਏ। ਸਾਰੀ ਸੰਗਤ ਦੇ ਚਰਨਾਂ 'ਚ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਸੰਗਤਾਂ ਨੂੰ ਸਾਡੀ ਇਹ ਆਵਾਜ਼ ਤੁਹਾਡੇ ਮੀਡੀਆ ਦੇ ਰਾਹੀਂ ਜਾਣੀ ਹੈ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਨਗਰ ਕੀਰਤਨ ਵਿੱਚ ਵੀ ਹਾਜ਼ਰੀਆਂ ਭਰੋ ਔਰ ਹੋਲੇ ਮਹੱਲੇ ਤੇ 12, 13, 14, 15 ਤਰੀਕ ਨੂੰ ਜਿਹੜੇ ਦੀਵਾਨ ਸਜਾਏ ਜਾਣੇ ਹੈ, ਉਹਨਾਂ ਵਿੱਚ ਆਪ ਵੀ ਪਹੁੰਚ ਕੇ ਬੱਚਿਆਂ ਨੂੰ ਵੀ ਉਹਨਾਂ ਨੂੰ ਲੈ ਕੇ ਆਓ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਵਾਸਤੇ ਕੀ ਘਾਲਾਂ ਘਾਲੀਆਂ ਔਰ ਇਹ ਸਿੱਖੀ ਦੇ ਬੂਟੇ ਨੂੰ ਪ੍ਰਫੁੱਲਤ ਕਰਨ ਦੇ ਵਾਸਤੇ ਉਹਨਾਂ ਨੇ ਆਪਣਾ ਸ਼ਹੀਦੀਆਂ ਦਾ ਯੋਗਦਾਨ ਪਾਇਆ। ਸੋ ਸਾਰੀ ਸੰਗਤ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਸਾਰੇ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲਾ ਕਰਨ ਦਾ ਉਪਰਾਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਕਿਉਂ ਖੜੇ ਹੋ?